Hello everyone, welcome to my channel. How are you? I hope you all are good. ਸੋ ਅੱਜ ਅਸੀਂ ਪੰਜਾਬੀ ਦੀ ਇੱਕ ਕਹਾਣੀ ਕਰਾਂਗੇ, ਜੋ ਹੈ ਤਾਕਤ ਅਤੇ ਹੌਸਲਾ। ਇੱਕ ਜੰਗਲ ਵਿੱਚ ਬਹੁਤ ਹੀ ਲੰਬਾ ਤੇ ਸੋਹਣਾ ਰੁੱਖ ਸੀ। ਉਸ ਨੂੰ ਆਪਣੀ ਤਾਕਤ ਅਤੇ ਹੌਸਲੇ ਤੇ ਬੜਾ ਘਮੰਡ ਸੀ। ਉਸ ਰੁੱਖ ਦੇ ਕੋਲ ਹੀ ਇੱਕ ਛੋਟਾ ਪੌਦਾ ਸੀ, ਜੋ ਹਮੇਸ਼ਾ ਥੋੜ੍ਹਾ ਝੁਕਿਆ ਰਹਿੰਦਾ ਸੀ। ਵੱਡਾ ਰੁੱਖ ਉਸ ਦਾ ਬਹੁਤ ਮਜ਼ਾਕ ਉਡਾਉਂਦਾ ਸੀ। ਕੁਝ ਦਿਨਾਂ ਬਾਅਦ ਬਹੁਤ ਭਿਆਨਕ ਤੂਫ਼ਾਨ ਆਇਆ। ਛੋਟਾ ਪੌਦਾ ਝੁਕ ਗਿਆ ਅਤੇ ਤੂਫ਼ਾਨ ਲੰਘ ਗਿਆ, ਪਰ ਵੱਡਾ ਰੁੱਖ ਆਪਣੇ ਘਮੰਡ ਅਤੇ ਤਾਕਤ ਨਾਲ ਖੜ੍ਹਾ ਰਿਹਾ। ਤੂਫ਼ਾਨ ਇੰਨਾ ਤੇਜ਼ ਸੀ ਕਿ ਉਸ ਨੇ ਰੁੱਖ ਨੂੰ ਜੜ੍ਹੋਂ ਹਿਲਾ ਕੇ ਹੀ ਸਾਹ ਲਿਆ। ਤੂਫ਼ਾਨ ਟਲ ਜਾਣ ਬਾਅਦ ਛੋਟਾ ਪੌਦਾ ਪਹਿਲਾਂ ਵਾਂਗ ਹੀ ਖੜ੍ਹਾ ਹੋ ਗਿਆ। ਵੱਡਾ ਰੁੱਖ ਜ਼ਮੀਨ ਉੱਤੇ ਨਿਢਾਲ ਪਿਆ ਸੀ। ਸਿੱਖਿਆ: ਤਾਕਤ ਅਤੇ ਹੌਸਲਾ ਰੱਖੋ, ਪਰ ਹੱਦੋਂ ਵੱਧ ਵਿਸ਼ਵਾਸ ਮਾੜਾ ਹੁੰਦਾ ਹੈ।